ਉਹ ਕੀ ਹੈ? ਬੰਦਗੀ ਹੈ। ਆਖੋ ਸਤਨਾਮ। ਇਕੱਲੇ ਹੀ ਆਏ ਸਨ, ਪਰ ਅੱਜ ਸੰਗਤਾਂ ਬਹੀਰਾਂ ਘੱਤ ਘੱਤ ਕੇ ਆਉਂਦੀਆਂ ਨੇ। ਆਖੋ ਸਤਨਾਮ। ਰਵਿਦਾਸ ਜੀ ਮਹਾਰਾਜ ਇਕੱਲੇ ਹੀ ਤੁਰੇ, ਸਾਰਾ ਜੀਵਨ ਪੜ੍ਹ ਲਿਓ, ਤੁਹਾਡਾ ਦੇਣਦਾਰ ਹੋਵਾਂਗਾ। ਕਿਤੇ ਲਿਖਿਆ ਹੋਵੇ ਵੀ ਉਹਨਾਂ ਦਾ ਕੋਈ ਮਗਰ ਉਹਨਾਂ ਦੇ ਮਿੱਤਰ ਚਲਿਆ ਗਿਆ। ਜਦੋਂ ਸਭਾ 'ਚ ਬੁਲਾਇਆ ਕਿਤੇ ਜ਼ਿਕਰ ਕਰ ਦਿਓ, ਕਿਤੇ ਨਹੀਂ ਆਉਂਦਾ ਜ਼ਿਕਰ। ਜਿੱਥੇ ਵੀ ਗਏ ਕੱਲਿਆਂ ਨੇ ਆਵਾਜ਼ ਬੁਲੰਦ ਕੀਤੀ, ਆਖੋ ਸਤਨਾਮ। ਸੱਚ ਦੇ ਮਗਰ ਬਹੁਤੀ ਭੀੜ ਨਹੀਂ ਹੁੰਦੀ, ਸੱਚ ਇਕੱਲੇ ਹੀ ਤੁਰਦਾ, ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ, ਪਰ ਜਿਹੜਾ ਸੱਚ ਹੁੰਦਾ ਨਾ, ਇਹ ਸਾਰਿਆਂ ਵਾਸਤੇ ਦਵਾਈ ਬਣ ਜਾਂਦਾ। ਆਖੋ ਸਤਨਾਮ। ਬਾਣੀ ਦਾ ਬਚਨ ਹੈ, ਸੱਚ ਸਭਨਾ ਹੋਏ ਦਾਰੂ। ਸਾਰਿਆਂ ਵਾਸਤੇ ਦਵਾਈ ਬਣ ਗਿਆ ਨਾ। ਬਾਬੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਬੋਲਿਆ ਹੋਇਆ ਸੱਚ ਆ ਦਵਾਈ ਬਣ ਗਿਆ। ਆਪਾਂ ਅੱਜ ਬਹੀਰਾਂ ਘੱਤ ਕੇ ਬੈਠੇ ਆ। ਆਖੋ ਸਤਨਾਮ। ਐਂ ਬਹਿੰਦੇ ਸੀ ਆਪਾਂ? ਨਾ ਨਾ ਨਾ, ਐਦਾਂ ਨਾ ਕੋਈ ਬੈਠਣ ਦਿੰਦਾ ਸੀ, ਨਾ ਕੋਈ ਨਾਮ ਜਪਣ ਦਿੰਦਾ ਸੀ। ਇੱਥੋਂ ਤੱਕ ਸਿੱਕਾ ਕੰਨਾਂ 'ਚ ਢਾਲਦੇ ਸੀ, ਜਿੱਭਾ ਵੱਢ ਦਿੱਤੀ ਜਾਂਦੀ ਸੀ। ਇਹੋ ਜਿਹੇ ਹਾਲਾਤ ਸੀ। ਕੁੱਜੇ ਮੂੰਹਾਂ ਤੇ ਬੰਨੇ ਹੋਏ ਸਨ, ਖੂਹਾਂ ਤੇ ਸਾਨੂੰ ਨਹੀਂ ਸੀ ਚੜਨ ਦਿੰਦੇ। ਤੇ ਤੇ ਇੱਥੇ ਤੱਕ ਕਹਿੰਦੇ ਪੈੜ ਨਾ ਸੂਦਰ ਦੀ ਧਰਤੀ ਤੇ ਆ ਜਾਵੇ, ਪੈੜ ਨਾ ਆ ਜਾਵੇ, ਇੱਕ ਮੋਢਾ ਬੰਨਿਆ ਜਾਂਦਾ ਸੀ ਕਹਿੰਦੇ। ਇਹੋ ਜਿਹੇ ਹਾਲਾਤ ਸਨ ਸਾਡੇ ਗਰੀਬ ਲੋਕਾਂ ਦੇ। ਇਹ ਤੇ ਕਲਗੀਆਂ ਵਾਲਿਆ ਧੰਨ ਹੈ ਤੂੰ, ਸਾਨੂੰ ਦੱਬੇ ਕੁਚਲਿਆਂ ਨੂੰ, ਧੰਨ ਹੈ ਕੰਸੀ ਵਾਲੇ ਸਤਿਗੁਰੂ, ਸਾਨੂੰ ਦੱਬੇ ਕੁਚਲਿਆਂ ਨੂੰ ਆ ਸਟੇਜਾਂ ਤੇ ਬਹਾ ਦਿੱਤਾ। ਆਖੋ ਸਤਨਾਮ। ਇਹ ਤੇ ਤੇਰੀ ਕਿਰਪਾ, ਤੇਰੀ ਮਿਹਰਬਾਨੀ ਹੈ, ਸ਼ੁਕਰਾਨਾ ਕਰਿਆ ਕਰੋ। ਜੇ ਅੱਜ ਆਪਾਂ ਉੱਚੇ ਅਹੁਦਿਆਂ ਤੇ ਆ, ਜੇ ਆਪਾਂ ਚੰਗੀਆਂ ਡਿਊਟੀਆਂ ਤੇ ਆ, ਜੇ ਚੰਗੇ ਆਪਾਂ ਰੁਤਬਿਆਂ ਤੇ ਆ, ਜੇ ਲੋਕੀ ਸਾਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਸਿਜਦੇ ਕਰਦੇ ਨੇ, ਸਲਾਮਾਂ ਕਰਦੇ ਨੇ, ਇਹ ਦੇਣ ਰਵਿਦਾਸ ਜੀ ਮਹਾਰਾਜ ਦੀ ਹੈ। ਆਖੋ ਸਤਨਾਮ। ਇਹ ਬਾਬਾ ਸੰਗਤ ਸਿੰਘ ਦੀ ਸ਼ਹਾਦਤ ਦੇ ਵਿੱਚੋਂ ਮਿਲੀ ਸਰਦਾਰੀ ਹੈ ਸਾਨੂੰ। ਆਖੋ ਸਤਨਾਮ। ਇਹ ਬਾਬਾ ਵੀਰ ਧੀਰ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਆ ਤੁਸੀਂ ਬੁਲਾਉਂਦੇ ਹੋ ਨਾ ਤੇ ਕਹਿੰਦੇ ਹੋ ਜੈ ਬਾਲਮੀਕੀ ਕਹਿੰਦੇ ਹੋ ਨਾ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਇਹ ਬਾਲਮੀਕੀ ਜੀ ਦੀ ਬੰਸੀ ਹੈ। ਆਖੋ ਸਤਨਾਮ। ਬਾਬਾ ਜੀਵਨ ਸਿੰਘ ਬਾਲਮੀਕ ਦੀ ਬੰਸ ਹੈ। ਅਕਾਲੀ ਫੂਲਾ ਸਿੰਘ ਤਖਤ ਦੇ ਜਥੇਦਾਰ ਰਹੇ ਨੇ। ਆਖੋ ਸਤਨਾਮ। ਉਹ ਅਕਾਲੀ ਫੂਲਾ ਸਿੰਘ ਜਿਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਦਾ ਹੁਕਮ ਕਰ ਦਿੱਤਾ ਸੀ। ਆਖੋ ਸਤਨਾਮ। ਕੋਰੜੇ ਮਾਰੋ ਕਹਿੰਦੇ ਇਹਨੂੰ, ਕੋਰੜੇ। ਅਸੀਂ ਉਹਦੀ ਔਲਾਦ ਹਾਂ। ਆਖੋ ਸਤਨਾਮ। ਉਹ ਅਸੀਂ ਸ਼ਹੀਦਾਂ ਦੇ ਵਾਰਸ।